ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ, ਸਰਪੰਚੀ ਪਿੰਡ ਦੀ ਹੈ, ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ। ਆਪਾਂ ਕਿਉਂ ਇਹ ਚਾਲੀ ਚਾਲੀ ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ, ਸਰਪੰਚੀ ਦੀਆਂ ਵੋਟਾਂ ਚਾਲੀ ਚਾਲੀ ਲੱਖ, ਚਾਲੀ ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚ ਉਹ?
ਵਿਧਾਨ ਸਭਾ ਇਜਲਾਸ ਦੌਰਾਨ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ ਦੋ ਹਜ਼ਾਰ ਚੌਵੀ ਪਾਸ ਕੀਤਾ ਗਿਆ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਦੱਸਿਆ ਕਿ ਸੋਧ ਬਿੱਲ ਕਿਉਂ ਲਿਆਂਦਾ ਗਿਆ।
ਵੈਸੇ ਵੀ ਲੋਕਲ ਜਿਹੜੀ ਆਪਦੀ ਪੰਚਾਇਤੀ ਜਿਹੜੀ ਚੋਣ ਹੈ ਉਹ ਧੜਿਆਂ ਤੋਂ ਉੱਪਰ ਹੋਣੀ ਚਾਹੀਦੀ ਹੈ। ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ, ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ। ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ, ਤਾਂ ਮਨਾ ਨਹੀਂ ਕਰ ਸਕਦੇ। ਫਿਰ ਉੱਥੇ ਦਿੱਕਤ ਪੈ ਜਾਂਦੀ ਹੈ। ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ, ਅਸੀਂ ਉਹਦਾ ਬਾਈਕਾਟ ਕਰਾਂਗੇ। ਸੋ ਇਹ ਗੱਲ ਨਿਬੇੜਨ ਵਾਸਤੇ ਅਸੀਂ ਪਹਿਲਾਂ ਹੀ ਕਹਿਤਾ ਕਿ ਤੁਸੀਂ ਲੜੀ ਆਪਣੇ ਮੰਜੇ ਤੇ, ਜੱਗ ਤੇ, ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ। ਤੇ ਹਾਂ, ਇੱਕ ਹੋਰ ਮੈਂ ਗੱਲ ਦੱਸ ਦਿੰਦਾ, ਜੇ ਕੋਈ ਇਹੋ ਜਿਹਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ, ਉਹ ਆਪਦੇ ਪੋਸਟਰ ਜਦੋਂ ਛਾਪੂਗਾ, ਫਰਜ਼ ਕਰ ਲਓ ਚੋਣ ਨਿਸ਼ਾਨ ਮਿਲ ਗਿਆ ਉਹਨੂੰ ਮੰਜਾ, ਤੇ ਪੋਸਟਰ ਮੰਜੇ ਵਾਲੇ ਛਾਪੂਗਾ, ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀਆਂ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜਾਊਗਾ ਕਿ ਉਹ ਉਹ ਕਿਹੜੀ ਪਾਰਟੀ ਦਾ। ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ, ਉਹਨੂੰ ਫਾਇਦਾ ਹੁੰਦਾ, ਉਹਦੀ ਮਰਜ਼ੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਦੱਸਿਆ ਕਿ ਸਰਬਸੰਮਤੀ ਦੇ ਨਾਲ ਪੰਚਾਇਤ ਚੁਣਨ ਵਾਲੇ ਪਿੰਡਾਂ ਨੂੰ ਕੀ ਫਾਇਦਾ ਹੋਵੇਗਾ।
ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ, ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ, ਪੰਜ ਲੱਖ ਰੁਪਇਆ ਇਨਾਮ ਵਜੋਂ ਕੈਸ਼, ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ। ਬਾਕੀ ਉਸ ਪਿੰਡ ਨੂੰ ਸਟੇਡੀਅਮ, ਜੇ ਸਕੂਲ ਚਾਹੁੰਦੇ ਸਕੂਲ, ਹਸਪਤਾਲ ਚਾਹੁੰਦੇ ਹਸਪਤਾਲ, ਉਹ ਮਿਲੂਗਾ ਪ੍ਰਾਇੋਰਟੀ ਤੇ। ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ, ਤੇ ਇਹ ਇਹ ਇਸ ਇਹ ਪਿੰਡ ਨੇ ਉਹੀ ਕੋਈ ਹੁਣ ਚਾਲੀ ਇੱਕ ਬੰਦਾ ਲਾਉਂਦਾ, ਤੀਹ ਦੂਜਾ ਲਾਊਗਾ, ਠੀਕ ਹੈ, ਵੀਹ ਇੱਕ ਹੋਰ ਲਾਊ, ਜਾਂ ਲਾਉਣੇ ਪੈਂਦੇ ਆ। ਸੋ ਇਹ ਤਾਂ ਮਤਲਬ ਅਸੀਂ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ। ਮੈਂਬਰ ਸਰਪੰਚ ਆਪਦੇ ਚੁਣੋ, ਚੰਗੇ ਬੰਦਿਆਂ ਨੂੰ ਚੁਣੋ।